ਮਹਾਨਗਰ ਦੇ ਵਿੱਚ ਹੋਣ ਵਾਲੀਆਂ ਲੁੱਟਖੋ ਤੇ ਕਤਲ ਦੀਆਂ ਵਾਰਦਾਤਾਂ ਤੋਂ ਇੰਜ ਜਾਪਦਾ ਹੈ ਕਿ ਲੁਧਿਆਣਾ ਪੁਲਿਸ ਦਿਨੋਂ ਦਿਨ ਵੱਧ ਰਹੀਆਂ ਅਜਿਹੀਆਂ ਵਾਰਦਾਤਾਂ ਤੋਂ ਕੋਈ ਸਬਕ ਨਹੀਂ ਸਿੱਖਣਾ ਚਾਹੁੰਦੀ ਹੈ, ਜਿਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਚੋਰ ਲੁਟੇਰੇ ਤੇ ਕਾਤਲਾਂ ਦੇ ਵੱਲੋਂ ਸ਼ਰੇਆਮ ਲੋਕਾਂ ਦੀ ਵੱਢ ਟੁੱਕ ਕੀਤੀ ਜਾ ਰਹੀ ਹੈ। ਹਾਲੇ ਦੁਗਰੀ ਇਲਾਕੇ ਦੇ ਵਿੱਚ ਹੋਈ ਕਤਲ ਦੀ ਖਬਰ ਠੰਡੀ ਨਹੀਂ ਹੋਈ ਕਿ ਬਚਪਨ ਦੇ ਦੋਸਤਾਂ ਦੇ ਵੱਲੋਂ ਇੱਕ ਕ੍ਰਿਸ਼ਨ ਥਾਪਾ ਨਾਮ ਦੇ ਇੱਕ ਨੇਪਾਲੀ ਮੁੰਡੇ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਤਾਜ਼ਾ ਵਾਪਰੀ ਲੁੱਟ ਦੀ ਵਾਰਦਾਤ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਇੱਕ ਨੌਜਵਾਨ ਦਾ ਗੁੱਟ ਵੱਢਿਆ ਗਿਆ। ਡਾਕਟਰ ਦੇ ਮੁਤਾਬਕ ਉਸ ਦਾ ਹੱਥ ਕੱਟਣਾ ਪੈ ਸਕਦਾ ਹੈ। ਤਾਜ਼ਾ ਮਾਮਲੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਇੱਕ ਮਹਿਲਾ ਦਾ ਕਿਸੇ ਹੋਰ ਜਗ੍ਹਾ ਤੇ ਕਤਲ ਕਰਨ ਤੋਂ ਬਾਅਦ ਇੱਕ ਬੋਰੇ ਦੇ ਵਿੱਚ ਬੰਦ ਕਰਕੇ ਮੋਟਰਸਾਈਕਲ ਤੇ ਉਸ ਦੀ ਲਾਸ਼ ਜਿਹੜੀ ਉਹ ਰੱਖ ਕੇ ਸ਼ਰੇਆਮ ਹੀ ਚਿੱਟੇ ਦਿਨ ਆਰਤੀ ਚੌਂਕ ਦੇ ਫੁੱਟਪਾਥ ਤੇ ਸੁੱਟਣ ਤੋਂ ਬਾਅਦ ਆਪਣਾ ਮੋਟਰਸਾਈਕਲ ਉੱਥੇ ਹੀ ਛੱਡ ਕੇ ਮੁੰਡੇ ਫਰਾਰ ਹੋ ਗਏ ਨੇ। ਤਾਂ ਇਸ ਦੇ ਨਾਲ ਵਿਗੜਦੀ ਹੋਈ ਕਾਨੂੰਨ ਵਿਵਸਥਾ ਤੇ ਪੁਲਿਸ ਦੇ ਢਿੱਲੇ ਪ੍ਰਬੰਧਾਂ ਦੀ ਪੋਲ ਖੁੱਲ ਚੁੱਕੀ ਹੈ, ਜਿਸ ਦੇ ਨਾਲ ਆਮ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਣਾ ਸੁਭਾਵਿਕ ਹੈ। ਹੁਣ ਵੇਖਣਾ ਹੋਏਗਾ ਕਿ ਲੁਧਿਆਣਾ ਪੁਲਿਸ ਵੱਲੋਂ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਕੀ ਇੰਤਜ਼ਾਮ ਕੀਤੇ ਜਾਂਦੇ ਨੇ।
ਪੌਣੇ ਪੌਣੇ ਘੰਟੇ ਬਾਅਦ।
ਨਾਮ ਕੀ ਤੁਹਾਡਾ?
ਅਮਰਜੀਤ ਸਿੰਘ। ਪੌਣੇ ਪੌਣੇ ਘੰਟੇ ਬਾਅਦ।
ਨਾਮ ਕੀ ਤੁਹਾਡਾ?
ਅਮਰਜੀਤ ਸਿੰਘ। ਪੌਣੇ ਪੌਣੇ ਘੰਟੇ ਬਾਅਦ।
ਨਾਮ ਕੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਹੋਇਆ ਕੀ ਹੈ? ਆਰਤੀ ਚੌਂਕ 'ਚ ਖੜੇ ਹੋਏ
ਆਰਤੀ ਚੌਂਕ ਦੇ ਵਿੱਚ ਮੋਟਰਸਾਈਕਲ ਤੇ ਦੋ ਬੰਦੇ ਆਏ। ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ ਤੇ ਉਹਦੀ ਨੀਲੀ ਵਰਦੀ ਪਾਈ ਹੋਈ ਸੀ।
ਜੀ।
ਉਹ ਸੀਗਾ ਬਵੰਜਾ ਸਾਲ ਦੀ, ਪਚਵੰਜਾ ਸਾਲ ਦੀ ਉਮਰ ਸੀਗੀ ਉਹਦੇ ਬੰਦੇ ਦੀ, ਸਿਕਿਉਰਿਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ। ਉਹਨੂੰ ਮੈਂ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ? ਉਹ ਉੱਧਰ ਚਲਿਆ ਗਿਆ ਸੀ। ਜਦੋਂ ਉੱਧਰ ਚਲਾ ਗਿਆ, ਮੈਂ ਕਿਹਾ ਕੀ ਸਿੱਟ ਕੇ ਚੱਲਿਆ? ਕਹਿੰਦਾ ਇਸਮੇਂ ਆਮ ਹੈ, ਆਮ। ਔਰ ਮੈਂ ਕਿਹਾ ਮੈਂ ਉਹਨੂੰ ਚੱਕ ਲੈ ਇੱਥੋਂ, ਮੈਂ ਜੁੱਤੀਆਂ ਮਾਰੂ ਤੇਰੇ ਮੈਂ। ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਿਆ, ਮੈਂ ਉਹਦੀ ਚਾਬੀ ਕੱਢ ਲਈ। ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ। ਉਹਨੇ ਆਪਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ। ਫਿਰ ਸਾਲੇ ਨੇ ਸੱਟ ਕੇ ਤੇ ਹੌਲੀ ਦੇਣੇ ਆਏ ਨੂੰ ਚਲ ਗਿਆ।
ਮਤਲਬ ਦੋ ਬੰਦੇ ਸੀਗੇ?
ਦੋ ਬੰਦੇ ਸੀ, ਇੱਕ ਤਾਂ ਪਹਿਲੇ ਹੀ ਚਲਾ ਗਿਆ ਸੀ, ਸਿਕਿਉਰਿਟੀ ਵਾਲਾ ਸੀਗਾ, ਉਹਦੀ ਵਰਦੀ ਪਾਈ ਸੀ ਨੀਲੇ ਰੰਗ ਦੀ।
ਖੋਲ ਕੇ ਦੇਖੀ, ਖੋਲ ਕੇ ਦੇਖੀ?
ਹੈਂ, ਖੋਲ ਕੇ ਨਹੀਂ ਦੇਖੀ। ਮੈਂ ਤਾਂ ਐਂ ਪ- ਪੈਰ ਮਾਰ ਕੇ ਦੇਖਿਆ, ਐ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ, ਜਾਂ ਕੁੱਤਾ ਵਾ ਜਾਂ ਤਾਂ ਮੈਂ ਬੰਦਾ ਇਹ ਚ। ਮੈਂ ਕਿਹਾ ਮੈਂ ਕਿਹਾ ਜਾਂ ਇਹ ਚ ਬੰਦਾ ਵਾ ਜਾਂ ਕੁੱਤਾ ਵਾ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਅੰਦਾਜ਼ਾ ਹੈਗਾ ਨੌ ਵਜੇ ਦੀ।
ਨੌ ਵਜੇ। ਪੁਲਿਸ ਆ ਗਈ? ਪੁਲਿਸ ਆ ਕੇ ਗਈ ਹੁਣ?
ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈ ਆ।
ਤੇ ਉਹਨਾਂ ਨੇ ਦੇਖਿਆ, ਕੀ ਪਤਾ ਲੱਗਾ?
ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਤਾਂ ਹੁਣ ਆਪਾਂ ਪੌਣੇ ਪ- ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ, ਉਹਦੀ ਪ- ਪੈਰ ਹੀ ਦਿਖੇ ਉਹਨਾਂ ਨੇ ਪੂਰੀ ਅਹ, ਹਜੇ ਸ਼ੋਅ ਨਹੀਂ, ਹਜੇ ਪੂਰੀ ਸ਼ੋਅ ਨਹੀਂ ਕੀਤੀ ਪੁਲਿਸ ਵਾਲਿਆਂ ਨੇ।
ਅੱਛਾ ਜੀ।
ਹਜੇ ਪੂਰੀ ਸ਼ੋਅ ਨਹੀਂ ਕੀਤੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ।
ਲਾਸ਼?
ਹਾਂ, ਪੈਰ ਪੂਰ ਦਿਖਿਆ ਮਾੜੇ ਮੋਟੇ।